ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਆਪਾਂ ਅੱਜ ਦਾ ਨਵਾਂ ਬਲੌਗ ਕਰਦੇ ਹਾਂ ਸ਼ੁਰੂ, ਮਿਲਦੇ ਹਾਂ ਜੀ ਦਿਨੇ। ਤੇ ਅੱਜ ਆਪਾਂ ਸ਼ਹਿਰ ਜਾਵਾਂਗੇ ਸਕੂਟਰ ਲੈਣ, ਕੱਲ੍ਹ ਆਪਣਾ ਕੈਂਸਲ ਹੋ ਗਿਆ ਤੇ ਮਿਸਤਰੀ ਨੇ ਕਹਿ ਦਿੱਤਾ ਵੀ ਥੋੜ੍ਹੀ ਜਿਹੀ ਕਸਰ ਹੈ, ਵੀ ਅੱਜ ਸ਼ਾਮ ਤੱਕ ਹੋ ਜਾਊਗਾ ਤੇ ਕੱਲ੍ਹ ਨੂੰ ਤੁਸੀਂ ਆ ਕੇ ਲੈ ਜਿਓ। ਤੇ ਬਾਕੀ ਦੇਖਦੇ ਹਾਂ ਜੀ, ਅੱਜ ਗਏ ਤਾਂ ਦਿਖਾਵਾਂਗੇ ਤੁਹਾਨੂੰ ਜ਼ਰੂਰ ਕਿੱਥੋਂ ਆਪਾਂ ਟਾਇਰ ਲਵਾਏ ਨੇ ਤੇ ਕਿਹੋ ਜਿਹਾ ਆਪਣਾ ਸਕੂਟਰ ਬਣ ਗਿਆ ਹੁਣ। ਤੇ ਦੇਖਦੇ ਹਾਂ ਜੀ, ਮਿਲਦੇ ਹਾਂ ਦਿਨੇ ਫਿਰ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਦਿਖਾਉਂਦੇ ਆਂਗੇ ਅੱਜ ਦੇ ਸੂਟ। ਅੱਜ ਆਪਾਂ ਦਿਖਾਵਾਂਗੇ ਜੀ ਆਲ ਓਵਰ ਸੂਟ, ਗਰਮੀਆਂ ਵਾਲੇ, ਘਰੇ ਪਾਉਣ ਵਾਲੇ, ਬਹੁਤ ਸੋਹਣੇ ਸੂਟ ਨੇ ਤੇ ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਦਿਖਾਉਂਦੇ ਹਾਂ ਜੀ, ਆਪਾਂ ਕਰਦੇ ਹਾਂ ਸ਼ੁਰੂ। ਲਓ ਜੀ, ਕਰੋ ਚੈੱਕ ਅੱਜ ਦਾ ਪਹਿਲਾ ਸੂਟ, ਆਲ ਓਵਰ ਸੂਟ ਹੈ, ਬਿਲਕੁਲ ਘਿਓ ਵਰਗਾ ਕੱਪੜਾ ਹੈਗਾ ਜੀ, ਬਹੁਤ ਮੁਲਾਇਮ ਕੱਪੜਾ ਹੈ, ਬਹੁਤ ਜ਼ਿਆਦਾ। ਤੇ ਘਰੇ ਆਪਾਂ ਗਰਮੀਆਂ ਦੇ ਵਿੱਚ ਆਰਾਮ ਨਾਲ ਇਹਨੂੰ ਆਪਾਂ ਪਾ ਸਕਦੇ ਆਂਗੇ। ਤੇ ਇਹਦੇ ਵਿੱਚ ਰੰਗ ਤੇ ਡਿਜ਼ਾਈਨ ਅੱਜ ਆਪਣੇ ਲਈ ਕਾਫੀ ਨੇ ਜੀ, ਤੇ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਅੱਗੇ। ਲਓ ਜੀ, ਇਹ ਆ ਗਿਆ ਆਪਣਾ ਦੂਸਰਾ ਰੰਗ ਤੇ ਡਿਜ਼ਾਈਨ, ਉਹੀ ਸੂਟ, ਉਹੀ ਕੱਪੜਾ, ਉਹੀ ਬਿਲਕੁਲ ਕੁਆਲਿਟੀ ਕੱਪੜੇ ਦੀ, ਉਹੀ ਰੇਟ। ਤੇ ਰੇਟ ਤੁਹਾਨੂੰ ਦੱਸਾਂਗੇ ਬਾਅਦ ਦੇ ਵਿੱਚ, ਪਹਿਲਾਂ ਚੈੱਕ ਕਰੋ ਜੀ ਕੱਪੜਾ ਤੇ ਡਿਜ਼ਾਈਨ ਤੇ ਰੰਗ। ਇਹ ਆ ਗਿਆ ਜੀ ਤੀਸਰਾ ਡਿਜ਼ਾਈਨ, ਤੀਸਰਾ ਰੰਗ ਡਿਜ਼ਾਈਨ, ਕੱਪੜਾ ਬਿਲਕੁਲ ਸੇਮ, ਰੇਟ ਬਿਲਕੁਲ ਸੇਮ ਸਾਰਿਆਂ ਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਕੱਪੜੇ ਨੇ, ਮੁਲਾਇਮ ਬਿਲਕੁਲ। ਇਹ ਆ ਗਿਆ ਜੀ ਚੌਥਾ ਰੰਗ ਆਪਣੇ ਲਵੇ, ਦੇਖ ਸਕਦੇ ਹੋ ਕਿੰਨੇ ਪਿਆਰੇ ਰੰਗ ਨੇ, ਕਿੰਨਾ ਪਿਆਰਾ ਡਿਜ਼ਾਈਨ ਹੈ ਤੇ ਕੱਪੜਾ ਬਿਲਕੁਲ ਬਹੁਤ ਹੀ ਮੁਲਾਇਮ ਕੱਪੜਾ ਹੈਗਾ। ਘਰੇ ਆਪਾਂ ਬਹੁਤ ਵਧੀਆ ਹੰਢਾ ਸਕਦੇ ਹਾਂ ਇਹਨੂੰ ਕੱਪੜੇ ਨੂੰ ਤੇ ਰੇਟ ਬਿਲਕੁਲ ਜਾਇਜ਼ ਨੇ ਇਹਨਾਂ ਦੇ। ਦੇਖ ਸਕਦੇ ਹੋ ਤੁਸੀਂ, ਆਲ ਓਵਰ ਸੂਟ ਨੇ। ਤੇ ਇਹ ਆ ਗਿਆ ਜੀ ਬੇਬਿਆਂ ਦੇ ਪਾਉਣ ਵਾਲਾ ਕੱਪੜਾ, ਮਾਤਾ ਦੇ ਆਪਣੀਆਂ ਦੇ, ਸਿਆਣੀਆਂ ਜਿਹੜੀਆਂ ਆਪਣੀਆਂ ਮਾਤਾ ਨੇ ਵੱਡੀ ਉਮਰ ਦੀਆਂ, ਉਹਨਾਂ ਵਾਸਤੇ ਕੱਪੜਾ। ਇਹ ਇਸ ਤੋਂ ਵੀ ਜ਼ਿਆਦਾ ਵਧੀਆ ਕੱਪੜਾ ਹੈਗਾ ਜੀ, ਬਹੁਤ ਹੀ ਮੁਲਾਇਮ ਕੱਪੜਾ ਹੈ, ਬਿਲਕੁਲ ਘਿਓ ਵਰਗਾ ਮਲਾਈ ਕੱਪੜਾ ਬਿਲਕੁਲ। ਰੰਗ ਤੇ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈਗਾ, ਦੇਖੋ ਜੀ। ਇਹ ਆ ਗਿਆ ਜੀ ਉਸ ਤੋਂ ਅਗਲਾ ਸੂਟ, ਡਿਜ਼ਾਈਨ ਤੇ ਕੱਪੜਾ ਬਿਲਕੁਲ ਸੇਮ, ਰੰਗ ਦਾ ਥੋੜ੍ਹਾ ਜਿਹਾ ਫਰਕ ਹੈਗਾ। ਦੇਖ ਸਕਦੇ ਹੋ ਤੁਸੀਂ, ਘਰੇ ਪਾਉਣ ਵਾਲੇ ਮਾਈਆਂ ਦੇ, ਭੈਣਾਂ ਦੇ ਬਹੁਤ ਸੋਹਣੇ ਸੂਟ ਨੇਗੇ, ਬਹੁਤ ਹੀ ਪਿਆਰੇ ਨੇ ਤੇ ਬਹੁਤ ਹੀ ਮੁਲਾਇਮ ਨੇ। ਤੇ ਇਹਨਾਂ ਦੀ ਸਾਰਿਆਂ ਦੀ ਕੀਮਤ ਇੱਕ ਸੂਟ ਦੀ ਹੈਗੀ ਹੈ ਜੀ ਸਾਢੇ ਚਾਰ ਸੌ ਰੁਪਈਆ। ਤੇ ਰੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਦੁਬਾਰਾ ਫੇਰ, ਬਹੁਤ ਹੀ ਪਿਆਰੇ ਰੰਗ ਡਿਜ਼ਾਈਨ ਨੇ ਸੂਟਾਂ ਦੇ ਤੇ ਆਲ ਓਵਰ ਸੂਟ ਨੇਗੇ।
ਦੇਖੋ ਜੀ, ਉਮੀਦ ਹੈ ਜੀ ਤੁਹਾਨੂੰ ਪਸੰਦ ਆਉਣਗੇ। ਜੇ ਵਧੀਆ ਲੱਗੇ, ਪਸੰਦ ਆਏ ਤਾਂ ਜ਼ਰੂਰ ਮੈਸੇਜ ਕਰਿਓ, ਦੱਸਿਓ ਕਮੈਂਟ ਕਰਕੇ। ਤੇ ਲਓ ਜੀ, ਹੁਣ ਆਪਾਂ ਸੂਟ ਵੀ ਦਿਖਾਤੇ ਤੇ ਹੁਣ ਆਪਾਂ ਕਰਦੇ ਹਾਂ ਨਾਮ ਅਨਾਉਂਸ ਕਮੈਂਟ ਵਾਲਿਆਂ ਦੇ, ਤੇ ਫਿਰ ਅਸੀਂ ਜਾਣਾ ਹੈ ਸਕੂਟਰ ਲੈਣ ਲਈ ਧੂਰੀ। ਤੇ ਹੋ ਸਕਦਾ ਆਪਾਂ ਨੂੰ ਦੁਪਹਿਰਾ ਹੋ ਜੇ ਉੱਥੇ ਨਾ, ਫਿਰ ਬਲੌਗ ਇੰਨਾ ਸੂਟ ਵੀ ਨਹੀਂ ਹੋਣਾ ਤੇ ਨਾਮ ਵੀ ਨਹੀਂ ਬੋਲੇ ਜਾਣੇ। ਤੇ ਆਪਾਂ ਨੂੰ ਕੱਲ੍ਹ ਆਏ ਤੇ ਜੀ ਦੋ ਭੈਣਾਂ ਦੇ ਕਮੈਂਟ। ਇੱਕ ਆਇਆ ਸੀਗਾ ਜੀ ਪਰਮ ਗਰੇਵਾਲ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਟਾਈਮ ਕੱਢਦੇ ਹੋ ਤੇ ਆਪਣੇ ਭਰਾ ਨੂੰ ਐਪਰੀਸੀਏਟ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਦੂਸਰੇ ਕਮੈਂਟ ਆਏ ਤੇ ਜੀ ਤਿੰਨ ਚਾਰ ਆਪਣੇ ਭੈਣ ਬਲਜੀਤ ਕੌਰ ਦੇ, ਹਰ ਰੋਜ਼ ਕਮੈਂਟ ਕਰਦੇ ਨੇ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਬਹੁਤ ਜ਼ਿਆਦਾ ਮੈਨੂੰ ਐਪਰੀਸੀਏਟ ਕਰਦੇ ਹੋ ਨਾ, ਤੇ ਮੈਨੂੰ ਬਹੁਤ ਚੰਗਾ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਬੇਨਤੀ ਹੈ ਜੀ ਹਰ ਰੋਜ਼। ਤੇ ਹੋਰ ਵੀ ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ, ਜ਼ਰੂਰ ਕਮੈਂਟ ਕਰੋ। ਤੇ ਇੱਕ ਕਮੈਂਟ ਨਾਲ ਮੈਨੂੰ ਬਹੁਤ ਐਨਰਜੀ ਮਿਲਦੀ ਹੈ ਤੇ ਮੈਂ ਹੋਰ ਜ਼ਿਆਦਾ ਉਹ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹਾਂ ਨਾ। ਤੇ ਇੱਦਾਂ ਚਲੋ ਆਪਣਾ ਟਾਈਮ ਪਾਸ ਵੀ ਹੁੰਦਾ ਤੇ ਇੱਕ ਦੂਜੇ ਨਾਲ ਆਪਣਾ ਪਿਆਰ ਵੱਧਦਾ ਭੈਣਾਂ ਭਰਾਵਾਂ ਦਾ, ਹੈ ਨਾ। ਤੇ ਵੀਰਾਂ ਨੂੰ ਵੀ ਬੇਨਤੀ, ਤੁਸੀਂ ਵੀ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। ਤੇ ਇੱਕ ਆਪਣਾ ਜਿਹੜਾ ਆਪਣਾ ਇਹ ਮੈਨੂੰ ਬਲੌਗ ਹੈ, ਪਲੀਜ਼ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਨੂੰ ਨਾ ਵਾਚ ਟਾਈਮ ਹੈ ਜਿਹੜਾ ਉਹ ਕਾਫੀ ਘੱਟ ਹੈ ਜੀ ਚੈਨਲ ਦਾ, ਤੇ ਇੱਕ ਵਾਰ ਆਪਣਾ ਵਾਚ ਟਾਈਮ ਪੂਰਾ ਹੋ ਜੇ, ਬਸ ਇੰਨੀ ਕੁ ਬੇਨਤੀ ਹੈ। ਜ਼ਰੂਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਲੌਗ ਆਪਣੇ, ਤੇ ਕਿਹਾ ਕਰੋ ਆਪਣੇ ਫੈਮਿਲੀ ਮੈਂਬਰਾਂ ਨੂੰ ਵੀ, ਹੈ ਨਾ, ਵੀ ਜ਼ਰੂਰ ਆਪਣੇ ਬਲੌਗ ਦੇਖਣ ਤੇ ਆਪਣਾ ਵਾਚ ਟਾਈਮ ਪੂਰਾ ਹੋ ਜੇ। ਬਸ ਇਹੀ ਬੇਨਤੀ ਹੈ ਜੀ, ਜ਼ਰੂਰ ਪ੍ਰਵਾਨ ਕਰਿਓ। ਤੇ ਕਮੈਂਟ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਕਰਿਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇਕੱਲਾ ਦੇਖਦੇ ਨੇ। ਤੇ ਕਮੈਂਟ ਦੇ ਨਾਲ ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਸਕੂਟਰ ਲੈਣ ਤੇ ਹੁਣ ਮਿਲਾਂਗੇ ਸਾਨੂੰ ਧੂਰੀ ਜਾ ਕੇ ਤੇ ਦਿਖਾਵਾਂਗੇ ਉੱਥੇ ਸਕੂਟਰ ਤੁਹਾਨੂੰ। ਲਓ ਜੀ, ਪਹੁੰਚ ਗਏ ਅਸੀਂ।
ਲਓ ਜੀ, ਆਪਾਂ ਚੱਲ ਪਏ ਹੁਣ ਲੈ ਕੇ ਸਕੂਟਰੀ, ਤੇ ਉਹ ਪਿੱਛੇ ਆ ਰਿਹਾ ਬੰਦਾ। ਤੇ ਹੁਣ ਮਿਲਾਂਗੇ ਜੀ ਘਰੇ ਜਾ ਕੇ।
ਲਓ ਜੀ, ਆ ਗਈ ਨਵੀਂ ਐਕਟਿਵਾ ਟਾਇਰ ਲੱਗ ਕੇ। ਅੱਜ ਹੋ ਗਈ ਗੱਡੀ ਚਾਲੂ ਰੇਸ਼ਮ ਦੀ।
ਲਓ ਜੀ, ਆ ਗਈ ਆਪਣੀ ਸਕੂਟਰੀ ਘਰੇ। ਦੇਖੋ ਤੁਸੀਂ, ਟਾਇਰ ਲੱਗ ਕੇ, ਤੇ ਹੁਣ ਦਿਆ ਕਰਾਂਗੇ ਗੇੜੇ। ਹਾਂ। ਲਓ ਜੀ, ਹੁਣ ਅਸੀਂ ਧੂਰੀਓਂ ਆ ਕੇ ਚਾਹ ਪਾਣੀ ਪੀ ਕੇ ਹੁਣ ਅਸੀਂ ਆ ਗਏ ਪਿੰਡ ਕਾਤਰੋਂ, ਤੇ ਇੱਥੇ ਥੋੜ੍ਹਾ ਜਿਹਾ ਕਾਗਜ਼ ਪੱਤਰ ਜਿਹਦਾ ਕੰਮ ਸੀਗਾ, ਤਾਂ ਕਰਕੇ ਹੁਣ ਅਸੀਂ ਆਏ ਹਾਂ ਕਾਤਰੋਂ। ਉਹ ਸਾਹਮਣੇ ਗੁਰਦੁਆਰਾ ਸਾਹਿਬ ਕਾਤਰੋਂ ਪਿੰਡ ਦਾ, ਗੁਰਦੁਆਰਾ ਟਿੱਬੀ ਸਾਹਿਬ। ਲਓ ਜੀ, ਆਪਾਂ ਆ ਗਏ ਕਾਤਰੋਂ ਤੋਂ ਘਰੇ ਤੇ ਹੁਣ ਦੁਕਾਨ 'ਚ ਲਾਵਾਂਗੇ ਹਾਜ਼ਰੀ ਸ਼ਾਮ ਤੱਕ, ਤੇ ਇੱਥੇ ਬੈਠੇ ਹਾਂ। ਲਓ ਜੀ, ਸ਼ਾਮ ਹੋ ਗਈ ਹੈ ਬਿਲਕੁਲ ਤੇ ਆਪਣੀ ਸਕੂਟਰੀ ਆ ਗਈ, ਤੁਹਾਨੂੰ ਸਾਰਿਆਂ ਨੂੰ ਦਿਖਾ ਦਿੱਤੀ। ਤੇ ਹੁਣ ਆਪਾਂ ਕੱਲ੍ਹ ਤੋਂ ਜਾਇਆ ਆਇਆ ਕਰਾਂਗੇ, ਕਿਤੇ ਨਾ ਕਿਤੇ ਕੱਢਿਆ ਕਰਾਂਗੇ ਟੂਰ। ਤੇ ਵੈਸੇ ਤਾਂ ਅੱਜ ਵੀ ਕੱਢਿਆ ਸਕੂਟਰੀ ਆਉਣ ਤੋਂ ਬਾਅਦ, ਕੱਲ੍ਹ ਤੋਂ ਹੋਰ ਕੱਢਿਆ ਕਰਾਂਗੇ ਜ਼ਿਆਦਾ। ਤੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਤੇ ਬਲੌਗ ਨੂੰ ਦੇਖਿਆ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ। ਇੱਕ ਵਾਰੀ ਬਸ ਇੱਕ ਵਾਰ ਹੱਥ ਲਾਉਣਾ ਹੈ ਲਾਈਕ ਤੇ, ਪਲੀਜ਼ ਜ਼ਰੂਰ ਲਾ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਵੱਧ ਤੋਂ ਵੱਧ। ਤੇ ਬਾਕੀ ਕੱਲ੍ਹ ਨੂੰ ਦੇਖਦੇ ਹਾਂ ਜੀ ਕੀ ਪ੍ਰੋਗਰਾਮ ਹੈ ਆਪਣਾ। ਤੇ ਹੈਗੀ ਇੱਕ ਥੋੜ੍ਹਾ ਜਿਹਾ ਸਰਪ੍ਰਾਈਜ਼ ਸਮਝ ਲਓ, ਚਲੋ ਦੱਸਾਂਗੇ ਤੁਹਾਨੂੰ ਕੱਲ੍ਹ ਨੂੰ, ਤੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਹੀ ਦੱਸਾਂਗੇ। ਤੇ ਬਹੁਤ ਵਧੀਆ ਕੰਮ ਕਰਾਂਗੇ ਕੱਲ੍ਹ ਨੂੰ ਇੱਕ, ਤੇ ਕੱਲ੍ਹ ਨੂੰ ਦੱਸਾਂਗੇ ਉਹ ਜ਼ਰੂਰ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਪਲੀਜ਼ ਵੱਧ ਤੋਂ ਵੱਧ, ਤੇ ਜਿਹੜੇ ਭੈਣ ਭਰਾ ਕਰਦੇ ਨੇ ਕਰਦੇ ਨੇ, ਤੇ ਨਵੇਂ ਮੈਂਬਰ ਵੀ ਜੁੜੋ ਕਮੈਂਟਾਂ ਰਾਹੀਂ, ਵੱਧ ਤੋਂ ਵੱਧ ਜੁੜੋ ਯਾਰ ਪਲੀਜ਼, ਬੇਨਤੀ ਸਾਰਿਆਂ ਨੂੰ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੇ ਵੀ ਭਰਾ ਦੇਖਦੇ ਨੇਗੇ, ਭੈਣਾਂ ਦੇਖਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।